ਪੰਜਾਬ ਦੀ ਸਿਆਸਤ 'ਚ S Y L ਦਾ ਮਸਲਾ ਭਖਿਆ ਹੋਇਆ। ਕੇਂਦਰ ਹਰਿਆਣਾ ਤੇ ਪੰਜਾਬ ਵਿਚਕਾਰ ਵਿਚੋਲਗੀ ਵੀ ਕਰਨਾ ਚਾਹੁੰਦਾ, ਪਰ ਗੱਲ ਬਣਦੀ ਨਜ਼ਰ ਨਹੀਂ ਆ ਰਹੀ। ਬੈਂਸ ਬ੍ਰਦਰਜ਼ ਨੇ ਅੱਜ ਵਿਧਾਨ ਸਭਾ ਦੇ ਅੰਦਰ ਸਪੀਕਰ ਨੂੰ ਇੱਕ ਪ੍ਰਾਈਵੇਟ ਬਿੱਲ ਦਿੱਤਾ ਕਿ ਆਉਂਦੇ ਬਜਟ ਸੈਸ਼ਨ 'ਚ ਇਸ ਤੇ ਬਹਿਸ ਹੋਵੇ। ਦਰਅਸਲ ਇਹ ਬਿੱਲ ਆ ਜਿਹੜੀ ਪੁਨਰਗਠਨ ਦੀ ਧਾਰਾ ਅਠੱਤਰ, ਉਨਾਸੀ ਤੇ ਅੱਸੀ ਆ ਤੇ ਉੱਨੀ ਸੌ ਛਪੰਜਾ ਦੀ ਧਾਰਾ ਚੌਦਾਂ, ਉੱਨੀ ਸੌ ਛਪੰਜਾ ਐਕਟ ਦੀ ਧਾਰਾ ਚੌਦਾਂ, ਇਹਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਿਮਰਜੀਤ ਬੈਂਸ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਕਿਉਂ ਇਹ ਤੁਹਾਨੂੰ ਲੱਗਿਆ ਕਿ ਪ੍ਰਾਈਵੇਟ ਬਿੱਲ ਦੇਣਾ ਚਾਹੀਦਾ ਹੈਗਾ, ਇਹਦੇ ਤੇ ਬਹਿਸ ਹੋਣੀ ਚਾਹੀਦੀ ਹੈ, ਕਿਉਂ ਜ਼ਰੂਰੀ ਲੱਗਿਆ ਤੁਹਾਨੂੰ?
ਅੱਜ ਤੱਕ ਜਿੰਨੀ ਵਾਰੀ ਵੀ ਕੇਂਦਰ ਸਰਕਾਰ ਨੇ ਹਰਿਆਣਾ ਤੇ ਪੰਜਾਬ ਦੇ ਪਾਣੀਆਂ ਦੀ ਵੰਡ ਦੇ ਵਿੱਚ ਸਾਲਸੀ ਕੀਤੀ ਹੈ, ਨਿਰਾਸ਼ਾ ਪੱਲੇ ਪਈ ਆ ਤੇ ਲੁੱਟਿਆ ਪੰਜਾਬ ਨੂੰ। ਸਾਡੇ ਕੋਲੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਧਾਰਾਵਾਂ ਨੂੰ ਚੈਲੰਜ ਕਰਨ ਵਾਸਤੇ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਅਠੱਤਰ, ਉਣਾਸੀ ਤੇ ਅੱਸੀ, ਦਰਿਆਈ ਪਾਣੀਆਂ ਦੇ ਝਗੜੇ ਦੇ ਐਕਟ ਉੱਨੀ ਸੌ ਛਪੰਜਾ ਦੀ ਧਾਰਾ ਚੌਦਾਂ, ਸੁਪਰੀਮ ਕੋਰਟ ਦੇ ਵਿੱਚ ਸਾਡੇ ਕੋਲੇ ਦਰਵਾਜ਼ੇ ਬੰਦ ਹੋ ਚੁੱਕੇ ਆ। ਉੱਨੀ ਸੌ ਉਣਾਸੀ ਦੇ ਵਿੱਚ ਸਤਿਕਾਰਯੋਗ ਬਾਦਲ ਸਾਹਿਬ ਨੇ ਇਹ ਧਾਰਾ ਚੈਲੰਜ ਕਰਨ ਲਈ ਕੇਸ ਪਾਇਆ ਤੇ ਅੱਸੀ ਦੇ ਵਿੱਚ ਦਰਬਾਰਾ ਸਿੰਘ ਨੂੰ ਸਤਿਕਾਰਯੋਗ ਸੁਰਗਵਾਸੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਸਾਈਨ ਔਰ ਰਿਜ਼ਾਈਨ ਦਾ ਦਬਕਾ ਮਾਰਿਆ ਤੇ ਉਹ ਵਿਡਰਾ ਹੋ ਗਿਆ। ਐਂਡ ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਹਰਿਆਣੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਸੀ ਕਿ S Y L ਜਲਦੀ ਬਣਾਈ ਜਾਵੇ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਗਈ ਕਿ ਇਹ ਧਾਰਾ ਅਠੱਤਰ ਖਤਮ ਕੀਤੀ ਜਾਵੇ ਤੇ ਸੁਪਰੀਮ ਕੋਰਟ ਨੇ ਇਹ ਕਹਿ ਕੇ ਕਿ ਜਿਹੜਾ ਰੂਲ ਛੇ ਹੈ ਉਹਦਾ ਆਰਡਰ ਨੰਬਰ ਤੇਈ, ਸੁਪਰੀਮ ਕੋਰਟ ਦੇ ਉੱਨੀ ਸੌ ਛਿਆਹਠ ਦੇ ਰੂਲ ਛੇ ਦੀ ਆਰਡਰ ਨੰਬਰ ਤੇਈ ਦੇ ਤਹਿਤ ਵੀ ਤੁਸੀਂ ਸੇਮ ਪਟੀਸ਼ਨ ਦੁਬਾਰਾ ਫਾਈਲ ਨਹੀਂ ਕਰ ਸਕਦੇ। ਸਾਡੇ ਕੋਲੇ ਹੁਣ ਦਰਵਾਜ਼ੇ ਬੰਦ, ਇੱਕੋ ਹੀ ਦਰਵਾਜ਼ਾ ਸਾਡੇ ਕੋਲੇ ਓਪਨ ਆ ਕਿ ਪੰਜਾਬ ਵਿਧਾਨ ਸਭਾ ਇਹ ਮਤਾ ਸਰਬਸੰਮਤੀ ਨਾਲ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜੇ ਵੀ ਸਤਿਕਾਰਯੋਗ ਰਾਸ਼ਟਰਪਤੀ ਜੀ ਤੋਂ ਜਿਹੜਾ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਜਿਹਦੇ ਚਾਰ ਨੁਕਤੇ ਆ, ਪੰਜਵਾਂ ਨੁਕਤਾ ਇਹ ਜੋੜੇ ਕਿ ਉੱਨੀ ਸੌ ਛਿਆਹਠ ਦੇ ਪੁਨਰਗਠਨ ਐਕਟ ਦੀ ਧਾਰਾ ਜਿਹੜੀ ਅਠੱਤਰ ਆ ਕੀ ਉਹ ਸੰਵਿਧਾਨਕ ਆ, ਘੋਰ ਗੈਰ ਸੰਵਿਧਾਨਕ। ਉੱਨੀ ਸੌ
ਤੁਹਾਨੂੰ ਲੱਗਦਾ ਕੈਪਟਨ ਸਰਕਾਰ ਇਹ ਤੇ ਬਹਿਸ ਕਰਾਓ, ਸਪੀਕਰ ਮੰਨਣਗੇ ਤੇ ਬਹਿਸ ਕਰਾਉਣ?
ਬ੍ਰਦਰ ਦੋ ਹਜ਼ਾਰ ਤਿੰਨ ਦੇ ਤਾਂ ਕੈਪਟਨ ਅਮਰਿੰਦਰ ਸਿੰਘ ਖੁਦ ਇਹਨਾਂ ਧਾਰਾਵਾਂ ਨੂੰ ਲੈ ਕੇ ਸੁਪਰੀਮ ਕੋਰਟ 'ਚ ਚੈਲੰਜ ਕਰ ਚੁੱਕੇ ਆ।
ਪਰ ਹੁਣ ਤਾਂ ਉਹ ਕਹਿੰਦੇ ਆ ਨਾ ਕਿ ਗੱਲਬਾਤ ਰਾਹੀਂ ਕੋਈ ਹੱਲ ਨਿਕਲਣਾ ਚਾਹੀਦਾ।
ਗੱਲਬਾਤ ਰਾਹੀਂ ਜੇ ਹੱਲ ਲੈ ਕੇ ਆਉਣ, ਮੈਂ ਉਹਨਾਂ ਦਾ ਬੜਾ ਰਿਣੀ ਹੋਊਂਗਾ। ਗੱਲਬਾਤ ਰਾਹੀਂ ਕੋਈ ਹੱਲ ਨਹੀਂ ਹੋਣਾ ਸੁਪਰੀਮ ਕੋਰਟ ਦੇ ਵਿੱਚੋਂ। ਅਸੀਂ ਕੇਸ ਇਹ ਮੈਂ ਦਾਅਵੇ ਨਾਲ ਕਹਿੰਦਾ ਹਜ਼ਾਰ ਪਰਸੈਂਟ ਅਸੀਂ ਕੇਸ ਹਰਨਾ ਸੁਪਰੀਮ ਕੋਰਟ ਦੇ ਵਿੱਚੋਂ। ਸਾਡੇ ਕੋਲ ਇੱਕੋ ਇੱਕ ਰਸਤਾ ਬਚਿਆ। ਮੈਨੂੰ ਤਾਂ ਆਸ ਇਸ ਗੱਲ ਦੀ ਹੈ ਵੀ ਵਿਰੋਧ ਧਿਰ ਦੇ ਵਿੱਚ ਬਾਦਲ ਸਾਹਿਬ ਬੈਠੇ ਆ, ਪੋਜੀਸ਼ਨ ਦੇ ਵਿੱਚ ਸੱਤਾ ਪੱਖ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਬੈਠੇ ਆ, ਦੋਨੋਂ ਹੀ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਖਤਮ ਕਰਾਉਣ ਵਾਸਤੇ ਜਾ ਚੁੱਕੇ ਆ। ਤੇ ਅੱਜ ਕਿਹੜੇ ਮੂੰਹ ਨਾਲ ਇਸ ਰੈਜ਼ੋਲੂਸ਼ਨ ਪ੍ਰਾਈਵੇਟ ਬਿੱਲ ਜਿਹੜਾ ਮੈਂ ਅੱਜ ਮੂਵ ਕੀਤਾ, ਕਿਹੜੇ ਮੂੰਹ ਨਾਲ ਭੱਜਣਗੇ ਉੱਥੋਂ? ਕਿਉਂਕਿ ਪੰਜਾਬ ਦੇ ਹਿੱਤਾਂ ਦੇ ਨਾਲ ਜੁੜਿਆ ਹੋਇਆ ਮਤਾ ਹੈ।
ਤੁਹਾਨੂੰ ਲੱਗਦਾ ਨਹੀਂ ਇੰਨੀਆਂ ਜ਼ਿਆਦਾ ਚਾਰਾਜੋਈ ਹੋਈ ਹੈ ਇਸ ਮਸਲੇ ਦੇ ਉੱਤੇ ਕਿ ਕੇਂਦਰ ਨਹੀਂ ਇਸ ਮਸਲੇ ਤੇ ਆਉਣ ਨੂੰ ਤਿਆਰ ਕਿ ਪੰਜਾਬ ਦੇ ਪਾਣੀਆਂ ਦੇ ਹੱਕ ਦਾ ਜੋ ਮਸਲਾ ਹੈਗਾ ਉਹ ਕਿਸੇ ਸਿਰੇ ਲੱਗੇ ਗੱਲ? ਤੁਹਾਨੂੰ ਲੱਗਦਾ ਹੈਗਾ ਕਿ ਇਸ ਬਿੱਲ ਨਾਲ ਮੰਨ ਲਓ ਇੱਥੇ ਬਹਿਸ ਹੋ ਕੇ ਚਲਾ ਵੀ ਜਾਂਦਾ, ਕੁਝ ਬਣੂ ਗੱਲ?
ਕਿਉਂ ਨਹੀਂ ਬਣੇਗੀ? ਪੰਜਾਬ ਵਿਧਾਨ ਸਭਾ ਉਹ ਸਭਾ ਜਿਹੜੀ ਕਾਨੂੰਨ ਘੜਦੀ ਹੈ, ਕੇਂਦਰ ਨੂੰ ਭੇਜੇਗੀ ਵੀ ਰਾਸ਼ਟਰਪਤੀ ਜੀ ਨੂੰ ਕਹੋ ਵੀ ਆ ਪੰਜਵਾਂ ਨੁਕਤਾ ਨਾਲ ਸੁਪਰੀਮ ਕੋਰਟ ਦੇ ਜੱਜਾਂ ਤੋਂ ਰਾਏ ਲੈਣ। ਰਾਏ
ਕੇਂਦਰ ਦੀ ਤਾਂ ਪੋਜੀਸ਼ਨ ਹੀ ਪੰਜਾਬ ਦੇ ਉਲਟ ਰਹੀ ਹੈ ਨਾ, ਹਮੇਸ਼ਾ ਕੇਂਦਰ ਦੀ ਪੋਜੀਸ਼ਨ ਇਸ ਮਸਲੇ ਤੇ ਪੰਜਾਬ ਦੇ ਉਲਟ ਰਹੀ ਹੈ।
ਨਹੀਂ, ਅਸੀਂ ਅਸੀਂ ਰਸਤਾ ਸਹੀ ਨਹੀਂ ਅਖਤਿਆਰ ਕੀਤਾ। ਮੈਂ ਇਹ ਗੱਲ ਕਹਿਣਾ ਕਿ ਅਸੀਂ ਰਸਤਾ, ਜਿੰਨੀਆਂ ਸਰਕਾਰਾਂ ਨੇ ਇਸ ਪਾਸੇ ਨੂੰ ਤੁਰਿਆ ਤੇ ਰਸਤਾ ਸਹੀ ਅਖਤਿਆਰ ਨਹੀਂ ਹੋਇਆ। ਉਨਾਸੀ ਦੇ ਵਿੱਚ ਰਸਤਾ ਸਹੀ ਅਖਤਿਆਰ ਹੋਇਆ, ਅੱਸੀ ਦੇ ਵਿੱਚ ਦਰਬਾਰਾ ਸਿੰਘ ਜੀ ਨੇ ਆ ਕੇ ਵਾਪਸ ਚੱਕ ਲਈ, ਦੋ ਹਜ਼ਾਰ ਤਿੰਨ ਦੇ ਵਿੱਚ ਕੈਪਟਨ ਜੀ ਫੇਰ ਗਏ ਇਹਨੂੰ ਖਤਮ ਕਰਾਉਣ ਵਾਸਤੇ।
ਤੇ ਜੇ ਰਿਪੇਰੀਅਨ ਤੇ ਨਾਨ ਰਿਪੇਰੀਅਨ ਸਟੇਟਾਂ 'ਚ ਫਰਕ ਨਹੀਂ ਕਰਦਾ ਕੇਂਦਰ, ਜਿਹੜੀਆਂ ਨਾਨ ਰਿਪੇਰੀਅਨ ਸਟੇਟਾਂ ਨੂੰ ਪਾਣੀ ਜਾਂਦਾ, ਤਾਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਇਹਦੇ ਨਾਲ ਗੱਲ ਬਣ ਜੂ?
ਸਾਡੇ ਕੋਲੇ, ਮੈਂ ਜਿਹੜਾ ਇਹ ਪ੍ਰਾਈਵੇਟ ਬਿੱਲ ਲੈ ਕੇ ਆਇਆ ਨਾ, ਸਾਡੇ ਕੋਲੇ ਪੰਜਾਬ ਵਿਧਾਨ ਸਭਾ ਦੇ ਕੋਲੇ ਇੱਕ ਪਾਵਰ ਹੈ। ਜੇ ਅਸੀਂ ਉਸ ਪਾਵਰ ਨੂੰ ਯੂਜ਼ ਕਰਕੇ, ਸਾਡੇ ਕੋਲ ਇੱਕੋ ਇੱਕ ਯਾਦਵਿੰਦਰ ਜੀ ਰਸਤਾ ਬਚਦਾ ਹੋਏ, ਇਦੂੰ ਬਿਨਾਂ ਸਾਡੇ ਕੋਲੇ ਰਸਤਾ ਕੋਈ ਨਹੀਂ। ਅਸੀਂ ਹਰਨਾ S Y L case ਅਸੀਂ ਹਰਨਾ ਪੰਜਾਬ ਨੇ। ਸਾਡੇ ਕੋਲੇ ਇੱਕੋ ਇੱਕ ਰਸਤਾ, ਸਾਰੀਆਂ ਪਾਰਟੀਆਂ ਇੱਕ ਮਤ ਹੋ ਕੇ ਤੁਰ ਪੈਣ ਰਾਸ਼ਟਰਪਤੀ ਜੀ ਨੂੰ ਕੇਂਦਰ ਦੇ ਥਰੂ ਇਸ ਗੱਲ ਲਈ ਕਿ ਤੁਸੀਂ ਸੁਪਰੀਮ ਕੋਰਟ ਤੋਂ ਇਹਦੀ ਰਾਏ ਮੰਗ ਲਓ। ਇਹਦੀ ਰਾਏ ਇੱਕ ਨਹੀਂ ਹਜ਼ਾਰ ਪਰਸੈਂਟ ਪੰਜਾਬ ਦੇ ਹੱਕ 'ਚ ਆਏਗੀ ਤੇ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਕੋਈ ਰਾਜ ਨਹੀਂ ਲੈ ਸਕਦਾ।
ਕੈਪਟਨ ਨੂੰ ਤਾਂ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ, ਕਿਉਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਯਾਦ ਨਹੀਂ ਆਇਆ ਜਿਹੜਾ ਤੁਸੀਂ ਯਾਦ ਕਰਵਾ ਰਹੇ ਹੋ
ਰਾਖੇ ਦਾ ਆਇਆ ਦੋ ਹਜ਼ਾਰ ਤਿੰਨ ਦੇ ਵਿੱਚ ਯਾਦ ਆਇਆ, ਮੈਂ ਕਦੋਂ ਕਹਿੰਦਾ ਨਹੀਂ ਯਾਦ ਆਇਆ? ਮੈਂ ਕਹਿ ਕੇ ਹਟਾਂ ਕਿ ਕੈਪਟਨ ਅਮਰਿੰਦਰ ਸਿੰਘ ਜੀ ਦੋ ਹਜ਼ਾਰ ਤਿੰਨ ਦੇ ਵਿੱਚ ਮੁੱਖ ਮੰਤਰੀ ਸੀ, ਉਹਨਾਂ ਨੂੰ ਯਾਦ ਆਇਆ, ਉਹ ਗਏ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਇਹ ਕਹਿ ਕੇ ਵਾਪਸ ਤੋਰਤਾ, ਖਾਰਜ ਕਰਤੀ ਪਟੀਸ਼ਨ ਵੀ ਇਹ ਉੱਨੀ ਸੌ ਅੱਸੀ ਦੇ ਵਿੱਚ ਦਰਬਾਰਾ ਸਿੰਘ ਜੀ ਵਾਪਸ ਲੈ ਗਏ ਸੀ, same ground same matter Supreme Court ਦੇ ਵਿੱਚ ਦੁਬਾਰਾ ਜਾ ਨਹੀਂ ਸਕਦਾ। ਇੱਕੋ ਇੱਕ ਰਸਤਾ ਬਚਿਆ ਜਿਹੜਾ ਮੈਂ ਬਿੱਲ ਅੱਜ ਮੂਵ ਕਰਕੇ ਆਇਆ ਜੀ।
ਕਿ ਰਾਸ਼ਟਰਪਤੀ ਅਗਰ ਇਹਦੇ ਤੇ ਕੁਝ ਕਰਨ? ਇਹ ਸਨ ਸਿਮਰਜੀਤ ਬੈਂਸ, ਜਿਨ੍ਹਾਂ ਦਾ ਕਹਿਣਾ ਕਿ ਸੁਪਰੀਮ ਕੋਰਟ ਦੇ ਅੰਦਰ ਵੀ ਰਸਤੇ ਕਿਤੇ ਨਾ ਕਿਤੇ ਬੰਦ ਹੋ ਚੁੱਕੇ ਨੇ ਔਰ ਗੱਲਬਾਤ ਦੇ ਰਾਹੀਂ ਹੱਲ ਨਹੀਂ ਨਿਕਲ ਸਕਦਾਗਾ। ਰਾਸ਼ਟਰਪਤੀ ਕੋਈ ਨਾ ਕੋਈ ਹੱਲ ਕੱਢ ਸਕਦੇ ਨੇ। ਅਗਰ ਰਾਸ਼ਟਰਪਤੀ ਸੁਪਰੀਮ ਕੋਰਟ ਨੂੰ ਕਹਿਣ ਕਿ ਇਸ ਮਸਲੇ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਵੇ, ਇਹ ਮਸਲਾ ਰਾਸ਼ਟਰਪਤੀ ਇਹਦੇ ਤੇ ਕਾਨੂੰਨੀ ਰਾਏ ਆ ਜੋ ਮੰਗਣ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਪਾਣੀਆਂ ਦਾ ਫੈਸਲਾ ਜੋ ਪੰਜਾਬ ਦੇ ਪੱਖ 'ਚ ਹੋ ਸਕਦਾ ਹੈ।
ਕਾਨੂੰਨੀ ਰਾਏ ਦਿੱਤੀ ਜਾਵੇ।
ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।